ਕਰ ਦਾਂਗੇ।
ਹਾਂ, ਨਾ ਆਪਾਂ ਉਹਨੂੰ ਪਾ ਦੇਣੇ ਉਦਾਂ ਹੀ
ਹੋਰ
ਆਪਾਂ ਲੈ ਦੇਣਾ ਆਪਣੇ ਖਾਸ ਭਰਾਵਾਂ ਲਈ, ਬਾਹਰਲੇ ਭਰਾਵਾਂ ਲਈ।
ਬਾਬਾ, ਉਹ ਪਰਲੇ ਤੇ ਵੀ ਕਰਦੇ, ਉਹ ਪਰੇ ਲੰਬੀ ਜਿਹੀ ਪਈ ਜਿਹੜੀ।
ਜਿਹੜੇ ਜਿਹੜੇ ਸੇਵਾਦਾਰ ਐਨ ਆਰ ਆਈ ਵੀਰਾਂ ਲਈ Special vlog.
ਵਲੌਗ ਬਣਾਤਾ ਤੇ ਹੁਣ। ਲੱਗੀ ਮੈਂ ਇਹਨੂੰ ਵੀ ਨਹੀਂ ਆਹਾ।
ਇਹ ਰੁਕ ਜਾ, ਇੱਥੇ ਹੱਥ
ਲਓ ਜੀ ਲਓ,
ਆ ਜਾਓ ਆ ਜਾਓ ਭੱਜ ਕੇ ਸਾਰੇ, ਅਸੀਂ ਥੱਲੇ ਫਿਰਦੇ ਆ ਤੇ ਸਾਡਾ ਵਲੌਗ ਤਾਂ ਇਦਾਂ ਦਾ ਹੋਣਾ, ਬੜੇ ਚਿਰਾਂ ਬਾਅਦ ਹੋਣਾ।
ਚੇਤਾ ਹੀ ਭੁੱਲ ਗਿਆ।
ਸਦੀਆਂ ਲੰਘ ਗਈਆਂ, ਸਦੀਆਂ ਬਾਅਦ ਵਲੌਗ ਆਉਣਾ ਦੋਗੇ ਸਾਡਾ ਸਾਂਝਾ ਵਲੌਗ ਆ ਸਾਰੇ ਪਿੰਡ ਦਾ।
ਆਹ ਸੀਨ ਦੇਖ, ਆ ਆ ਵੱਢਣੀ ਕੁਹਾੜੇ ਨਾ, ਆਹ ਵੱਢਣੀ ਆਰੇ ਨਾ,
ਅੱਛਾ
ਉਹ ਖਿੱਚੋ ਖਿੱਚੋ ਬਾਹਰ ਇਹਨੂੰ, ਰਾਹ ਤੇ ਕਰੋ।
ਠੀਕ ਆ,
ਇਹ ਸੀਨ ਦੇਖ ਲਓ। ਚਲੋ ਬਾਈ,
ਚਲੋ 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 ਵੀ ਚਲੋ।
ਮੋਰੇ ਹੁੰਦਾ ਅੰਦਰ।
ਇਹ ਖਿੱਚਣਗੇ ਨੌਜਵਾਨ ਝੋਟਿਆਂ ਵਰਗੇ।
ਚੱਲ ਫੇਰ ਇਧਰੋਂ
ਉਹ ਪਿਆ ਈ ਓ।
ਨੌਜਵਾਨ ਗੱਭਰੂ ਕਹਿੰਦੇ ਅੱਜ ਜ਼ੋਰ ਪਰਖਿਆ ਜਾਣਾ, ਜ਼ੋਰ ਏ ਨਾਟ ਗਿਆਰਾਂ।
ਚਲੋ ਜਿਹੜਾ ਜ਼ੋਰ ਨਾ ਲਾਵੇ ਧੋਖੇਬਾਜ਼ ਹੋਵੇ। ਤੇਰਾ ਸਰਕਾ
ਬਾਬਾ ਫੜ ਇਧਰੋਂ।
ਬਸ ਬਸ, ਬਾਲਾ ਨਹੀਂ, ਬਾਲਾ ਨਹੀਂ, ਬਸ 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 ਨਾ, ਬਸ ਠੰਡਾ ਪੈ ਆ ਤੇਰਾ ਨਾ
ਤੈਨੂੰ ਕਹ ਜਿਹੜਾ ਜ਼ੋਰ ਨਾ ਲਾਵੇ ਧੋਖੇਬਾਜ਼ ਹੋਵੇ।
ਬਹੁਤ ਵਧੀਆ ਬਈ, ਬਹੁਤ ਵਧੀਆ। ਚਲੋ
ਤੇਰਾ ਭਲਾ ਹੋ ਜਾਵੇ।
ਦੇਖੀ
ਉਹ ਹੀ ਨਾ ਚੱਕਦੇ।
ਇਹਨੇ ਹੁਣੇ ਪਾੜ ਦੇਣੀ ਆ, ਬਾਲਾ ਬਚਾਉਂਦੇ ਆ।
ਉਹ ਉੱਪਰ ਗਿਆਨੀ ਦੀ ਵੀ ਬਣਾ ਬੈਠਾ ਓਏ।
ਸੱਚ ਚਲਾ ਲਾ ਸੱਚ ਘੁਮਾ ਗਾ।
ਉਹ ਕਦੀ ਤਾਂ ਨੂੰ ਚੱਲਦਾ, ਕਦੀ ਥਾਂ ਨੂੰ ਚੱਲਦਾ। ਆ ਰੇਸ ਦੇ ਉੱਪਰਲਾ ਨੱਪ ਕੇ ਨਾਲ ਫਿਰ ਰੇਸ ਦੇ।
ਚੱਲ ਚੱਲ। ਉਹ ਦੋ ਬਣਾ ਲੈ ਤੂੰ, ਉਹਦੇ ਤਿੰਨ ਚਾਰ ਬਣਾ ਲੈ, ਇੱਥੋਂ ਵੜਦੇ ਬਸ
ਆਏ ਬਾਬਾ,
ਮਾੜੀ ਦੇ ਦੇ ਬਾਹਰ ਨਾ ਵੇਖੋ।
ਇਹਨੂੰ।
ਓ ਬਾਬਾ।
ਚਲੋ ਬਈ ਚੱਕ।
ਚੱਕ ਲਾ, ਚੱਕ ਲਾ ਤਾਂ।
ਮਾਠਾ ਜਿਹਾ ਹੋਰ ਸੱਟ ਲਈਏ।
ਆ ਸੈੱਟ ਲਓ ਟੇਕ ਜੀ।
ਕਿਹੜੀ ਕਿਹੜੀ?
ਚਲੋ ਬਈ ਯਾਰ, ਨਾ ਰਹਿਣ ਦੇ
ਨਾ ਨਾ ਬਸ ਬਸ। ਚਲੋ ਜੀ, ਹੁਣ ਮਿਲਦੇ ਆਪਾਂ ਅਗਲੇ ਸਟੇਸ਼ਨ ਤੇ ਤੁਹਾਨੂੰ ਸਾਰਿਆਂ ਨੂੰ।
ਓਏ, ਆ ਜਾਓ ਵਿੱਚ ਕਰੋ ਗਰੀਬ ਨਾ।
ਅਗਲੇ ਸਟੇਸ਼ਨ ਤੇ ਮਿਲਦੇ ਸਾਰਿਆਂ ਨੂੰ।
ਹਾਂਜੀ, ਚਲੋ ਗੁੱਡ ਬਾਏ।
ਚਲੋ ਚਲੋ। ਕੈਮਰਾ
ਜਾਂਦੇ ਜਾਂਦੇ।
ਆ ਕਹਿ ਲੈ ਹਲਕਾ ਜਿਹਾ
ਕੁੱਤੇ ਪੈ ਗਈ, ਆ ਜਾ ਛੇਤੀ, ਅੱਜ ਨਹੀਂ ਤੈਨੂੰ ਛੱਡਣਾ। ਆ ਗਿਆ ਕਿਲਰ ਤੁਹਾਡਾ। ਲੈ ਭਜਾ
ਖੜ ਜਾਓ ਇੱਥੇ। ਕੁੱਤੀ ਅਸੀਂ ਰਹਿਣਾ ਰਹਿਣੀ ਬਚਾ ਲਾ, ਅਸੀਂ ਵੱਢ ਕੇ ਖਾ ਜਾਂਦੇ ਹੁੰਦੇ।
ਖਾ ਜਾਣੀ ਹੈ ਯਾਰ।
ਬੱਲੇ ਬੱਲੇ ਰੂਟਾਵੇਟਰ ਦਾ ਗੇੜਾ ਲਾਇਆ, ਕਾਲੀ ਬਹੁਤ ਕਰਦੇ ਆ।
ਹਾਂ, ਫੋਨ ਬਦਲ ਦੇਣਾ ਯਾਰ।
ਲਓ ਜੀ, ਸੇਵਾਦਾਰ ਬੇੜ ਵੱਟਦੇ ਹੋਏ।
ਆਹ ਕਰਨ ਨੂੰ ਆਪਣੇ ਵਾਲਾ ਦੇ ਦੇਣਾ, ਇਹ ਰੱਖ ਲੈਣਾ, ਪਰ ਇਹਦਾ ਕੈਮਰਾ ਨਹੀਂ ਮੈਨੂੰ ਸਹੀ ਲੱਗਾ।
ਉਹਨਾਂ ਕੀ ਆ।
ਇੰਨਾ ਕੀ ਆ।
ਲਓ ਜੀ, ਆਪਣੇ ਬੰਦੇ ਨੂੰ ਫੋਰਟੀਨ ਪ੍ਰੋ ਦਾ ਕੈਮਰਾ ਨਹੀਂ ਸਹੀ ਲੱਗਾ।
ਕੈਮਰੇ ਸਾਰਿਆਂ ਦੇ ਇੱਕੋ ਜਿਹੇ ਹੀ ਆਏ ਆ, ਸੈਮਸੰਗ ਦੇ ਹੂੰ, ਤੇਰਾਂ ਪ੍ਰੋ ਮੈਕਸ।
ਇਹਨਾਂ ਦੇ ਉਦਾਂ ਦੇ ਆਏ।
ਪਲੋ ਮਾਰ ਕੇ ਪਾਉਂਦੇ
ਰੌਣੀ ਕਰਕੇ ਦਵੇ ਛੱਟਾ ਨਜ਼ਾਰੇ ਨਾਲ।
ਉਹ ਛਾਪੀਆਂ ਇਕੱਠੀਆਂ ਕਰ ਲੋ, ਬਹਿ ਗਏ ਆ।
ਉਹ ਪੈਟਰੋਲ ਵਾਲਾ ਪਾਣੀ ਪਿਲਾਉਣਾ
ਹਾਂ, ਬਸ ਬਸ ਬਸ, ਲੈ ਆਓ ਗੰਢ ਮੂੰਹ ਬਚ ਰਹਾ ਸੀ ਵੱਜਣ।
ਨਹੀਂ, ਇੱਥੇ ਕੋਕ ਵਾਲਾ ਹੈ।
ਉਹ ਛਾਪੀਆਂ ਚੱਕੋ ਯਾਰ, ਤੂੰ ਆਡੀ ਵਿੱਚ ਸੁਨੱਖਾਂ ਬਣੀਆਂ ਨੇ ਤਾਂ ਕਹਿ।
ਪਾਣੀ ਕਿੱਥੋਂ ਆਇਆ?
ਗਿਆ ਸੀ ਗੰਨਾ ਬਾਲਣ ਵੀ ਸਾਰਾ ਚਣਿਆ ਹੀ ਗਿਆ ਸੀ।
ਚੁਣਿਆ ਗਿਆ ਸੀ, ਮੁੜ ਕੇ ਸਮਾਨ ਵੀ ਪਿੱਛੇ ਟਕਾਇਆ ਸੀਗਾ।
ਆਹੋ, ਚਣਿਆ ਜਾਂਦਾ ਚੰਗੀ ਤਰ੍ਹਾਂ ਟੇਕ ਕੇ ਚਣੇ ਪਈ ਆ।
ਚਲੋ ਬਈ, ਚਲੋ ਹੱਕੋ ਟਰਾਲੀ ਫੇ, ਚਲੋ ਡੇਰੇ।
ਬਹਿ ਜਾਓ, ਬਹਿ ਜਾਓ, ਚੜ ਜਾ, ਚੜ ਜਾ ਟਰਾਲੀਆਂ 'ਚ।
ਚਾਚਾ ਟਰਾਲੀ ਆ ਦੇਖੀ ਬਾਬਾ।
ਉਹ ਦੇਖੀ ਕਾਕਾ।
ਕੌਣ ਆ ਰਿਹਾ ਹੈਗਾ? ਆਪਾਂ ਹੋਰ ਛੋਟੇ ਕਰ ਲੈਣੇ ਆ।
ਬਈ ਬਹਿਸ ਹੋ ਰਹੀ ਆ, ਅਜੇ ਵੀ ਸਮਾਨ ਇੱਕ ਟਰਾਲੀ 'ਚ ਨਹੀਂ ਹੋਣਾ ਹੈ ਬਾਲਣ।
ਓਏ ਆ ਜਾਣਾ ਇਹਦੇ ਵਿੱਚ ਸੋਨੂੰ।
ਉਹ ਨਹੀਂ ਚਰਾਉਣ ਨੂੰ ਕਿ
ਉਹ ਨਹੀਂ ਚਣਿਆ ਹੈਗਾ ਤਾਂ ਫੇਕ ਹੀ ਬੈੱਡ ਤੋਂ ਭਰਾ ਉੱਚਾ ਨਿਕਲ ਜੂਗਾ ਉਹਦਾ।
ਉਹ ਭਰਾਵਾ, ਉਹ ਇਹ ਚ ਹੀ ਲੱਦਣਾ, ਇੱਕ ਚ ਹੀ ਕਰਨ।
ਮਾੜਾ ਮਾੜਾ ਆਰਾ ਫੇਰ ਤੇ ਚੱਲ।
ਬਸ ਆਪਣੇ ਕੋਲ ਸਾਰਾ ਕੁਝ ਹੈਗਾ।
ਆ ਪੂਲੇ ਕੱਢੋ ਪਹਿਲੋਂ।
ਵਿੱਚ ਪੂਲੇ ਕੱਢੋ ਓਏ।
ਚੜ ਇੱਕ ਜਣਾ। ਚੱਲ ਵੀ ਲੂਣੀ ਉਹ ਚਾਹ ਗਿਆ ਲੈ ਲੈ
ਜਾਂ ਚਾਹ ਬਣਾ ਕੇ ਲਿਆਓ, ਫਿਰ ਸਕੀਮ ਲਾਉਣੇ ਆ।
ਚਾਹ ਬਣਾ ਕੇ ਲਿਆ ਦੋ,
ਕਦੇ ਉਹ ਗੱਡੀ ਚੱਲਣੀ ਆ। ਪੂਲੇ ਕੱਢ।
ਸਾਡੇ ਕੰਮ ਕਰਾਉਣ ਲੱਗ ਪਿਆ।
ਭਰਾਵਾ ਦੱਸ, ਘਰ ਦੇ ਕੰਮ ਹੁੰਦੇ ਆ।
ਪੂਲੇ ਬਾਹਰ
ਮੇਰੀ ਗੱਲ ਸੁਣੋ, ਉਹ ਕੂੜੇ
ਬਸ ਠੀਕ।
ਉਹ ਮਗਰ ਲਾ ਡਾਲੀਆਂ ਡਾਲਾ ਲਾ ਡਾਲਾ ਸਿੱਧੀਆਂ ਹੀ ਚੱਕ ਕੇ ਥੱਲੇ ਛੱਡ ਦੇ ਭਾਵੇਂ ਜਾਂ ਵਿੱਚ ਹੀ ਰਹਿਣ ਦੇ।
ਡਾਲਾ ਲਾ ਸਾਫ਼ ਕਰੋ ਯਾਰ। ਉਹ ਭਰਾ ਵਿੱਚ ਹੀ ਰਹਿਣ ਦੇ, ਇੱਥੇ ਸਾਫ਼ ਕਰ।
ਹਾਂ ਹਾਂ, ਵਿੱਚ ਹੀ ਰਹਿਣ ਦੇ।
ਇਹ ਉਹਦਾ ਹੋਣਾ, ਉਹ ਬੈਗ 'ਚ ਹੋਣਾ ਸੰਗਲ ਨੂੰ।
ਲਾਈਏ ਥੱਲੇ ਲਾਉਣਾ।
ਬੈਗ 'ਚ ਹੋਣਾ ਸੰਗਲ 'ਚ, ਸੰਗਲ 'ਚ ਪਾਏ।
ਆ ਥੱਲੇ ਆਇਆ ਨਾ ਭਾਜੀ, ਆਹ ਲਾ ਲਈਏ ਫੇ।
ਓਏ ਆ ਜਾਣਾ ਥੱਲੇ ਤਾਂ ਦੋ ਮੋਢੀ ਆ ਵੱਡੇ, ਨਾਲੇ ਛੋਟੇ ਹੋ ਜਾਣਗੇ।
ਵੱਡੇ ਆ। ਆ ਸੱਟ ਕੇ ਥੱਲੇ ਆ ਲਾਉਣਾ ਨਹੀਂ, ਫਿਰ ਡਾਲਾ ਫੇਰ ਖੁੱਲ ਜੂ।
ਹਾਂ
ਆਹ ਡੈਪੜ ਨਾ ਥੱਲੇ
ਚੱਲ ਫੇਰ ਪਰੇ ਹੋ, ਇੱਧਰ ਸਿੱਟ ਲੈਨੇ ਆ।
ਇੱਟਣਾ ਬੜਾ ਵੱਡਾ ਵਿੱਚ ਲਾ ਕੇ ਵੱਡਾ ਪਿਆ ਈ।
ਤੇ ਆਹ
ਇਹੀ ਚੱਕਣਾ ਬਸ।
ਖੋਲਣਾ ਉਹਨੂੰ ਉਹਦਾ ਨਾ ਥੱਲੇ।
ਉਹ ਨਾ ਖੋਲ ਸੋਨੂ।
ਉਹ ਮੈਂ ਕਿਹਾ ਨਾਲ ਲਾ ਦੇਣੇ, ਜ- ਜੋੜ ਦਿੰਨੇ ਆ।
ਉਹ ਨਹੀਂ ਨਹੀਂ ਨਹੀਂ, ਨਾ ਖੋਲ, ਨਾ ਖੋਲ।
ਤੇ ਉਦਾਂ ਚੱਕ ਕੇ ਸਿੱਟਣੇ ਪੈਣੇ, ਉਹਦਾ ਨਾਲ ਹੀ
ਆ ਏਦਾਂ ਦੇ ਚੀਰ ਲਾਣਾ ਕਿ ਨਹੀਂ, ਦੋ ਦੋ ਬਣਾ ਦੇ
ਇੱਥੇ ਇਹ ਨਹੀਂ,
ਲਾ ਕੇ ਥੱਲੇ ਵਾਲੇ
ਇਹਨਾਂ ਦੇ।
ਇੱਥੇ ਟਿਕਾ ਕੇ ਸੌਖੇ ਆ ਨਾ, ਟਿਕਾ ਕੇ ਗਾਂਹ ਪਲਟੀ ਦੇਣੀ ਨਾਲ।
ਉਹਦੇ ਲਾ ਕੇ।
ਚੱਕ ਫੇ।
ਇਹਨਾਂ ਇਹਨਾਂ ਨੂੰ ਦੇ ਦੇ ਨਾ ਦੋ ਦੋ ਚੀਰ ਉਹਨੂੰ।
ਉਹ ਥੱਲੇ ਸਿੱਟੋ।
ਖੋਲ ਲਓ, ਮੈਂ ਤਾਂ
ਮੈਂ ਤਾਂ ਕਹਿੰਦਾ
ਪਾਸੇ ਹੋ ਜਾ ਫੇ।
ਉਹ ਮੁੰਡਾ ਮੈਂ ਵਿੱਚ ਮਾਰ ਲਾਤਾ ਦੋਨੋਂ ਸਲਾਹ ਨਹੀਂ ਕਰਨੀ ਤੁਹਾਡੀ।
ਆਓ ਇੱਥੇ ਆਓ।
ਉਹਦੇ ਪਾਸੇ ਪਾਸੇ ਹੋ ਜਾਓ, ਪਾਸੇ ਹੋ ਜਾਓ।
ਉਹ ਉਹ ਫਸਿਆ ਭਾਜੀ, ਚੱਕਣਾ ਪੈਣਾ ਮਾੜਾ ਜਿਹਾ ਇਹਨੂੰ।
ਪਾਲੇ ਧਿਆਨ ਨਾਲ, ਥੱਲੇ ਤੇ ਨਾ ਪੰਗਾ ਲੈ। ਪਾਲੇ ਸਾਈਡ ਤੇ।
ਥੱਲੇ ਤੂੰ ਛੱਡ ਦੇ, ਥੱਲੇ ਛੱਡ ਦੇ, ਛੱਡ ਦੇ ਆਲਣ।
ਲੱਕੜ ਆ ਗਈ ਥੱਲੇ।
ਬਸ ਇਹਨੇ ਹੀ ਹੋਣਾ ਜੀ ਥੱਲੇ।
ਚਲੋ ਬਈ।
ਇਹਨੂੰ ਕਰੋ ਉਹਨੂੰ ਲਾਓ ਟਰਾਲੀ ਮੈਂ ਕਿ ਸੂਰ ਵਰਗਾ ਹੈਗਾ ਇਹ ਰਾਤ ਨੂੰ ਨਿਕਲਦੇ ਹੁੰਦੇ ਆ।
ਓਏ ਆ ਲਾਉਣਾ ਪੈਣਾ ਓਏ, ਆ ਲਾਓ ਵੱਡੋ ਇਹਨੂੰ, ਵੱਡੋ ਲਾਓ ਵੱਡੋ।
ਏਦਾਂ ਦੇ ਰਹਿਣ ਦੇ ਵੱਢ ਨੂੰ, ਏਦਾਂ ਦੇ ਲੰਬੇ ਲੰਬੇ ਜਿਹੇ ਵੱਢ ਲਾ।
ਇਹ ਆਏ ਨੇ ਟਰਾਲੀ ਵਧੀਆ ਸੌਖੇ।
ਚੱਲ।
ਨਹੀਂ ਜਾਂਦੇ ਬੈਠੇ।
ਚਾਹ ਲਿਆਉਣਾ ਪੰਜਾਂ ਮਿੰਟ ਦੀ, ਚਾਹ ਤਾਂ ਬਣ ਗਈ।
ਲੈ ਇਹ ਦੇਖੀ, ਮੈਂ ਹੁਣੇ ਲਾ ਦੇਣਾ।
ਚੱਲ ਇਹਨੂੰ ਇਹਨੂੰ ਟੈਟ ਵੀ ਕਰਨਾ ਚਾਹੀਦੀ
ਬਸ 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 ਬਸ।
ਇਹ ਤੂੰ ਇਹ ਲੱਕੜਾਂ
ਬਾਅਦ
ਢਿੱਲੀ ਹੈਗੀ ਆ।
ਸਾਰੀਆਂ ਪਾੜ ਲੈਣੀਆਂ ਹੈ।
ਚ ਬਾਅਦ ਐਡ ਕਰਦੇ ਆ, ਬਾਅਦ ਐਡ ਕਰਦੇ ਆ।
ਵਾਹਿਗੁਰੂ ਵਾਹਿਗੁਰੂ,
ਪਰੇ ਹੋ, ਪਰੇ ਹੋ, ਪਰੇ ਹੋ।
ਲੈ।
ਓਏ ਸੋਨੂ ਨਾ,
ਓਏ ਉਹ
ਕਿਆ ਹੁੰਦਾ ਹੀ ਆ।
ਉਹ ਫਰਸ਼ ਤੇ ਵੱਜੂ।
ਟੁੱਟਾ ਹੀ ਆ, ਟੁੱਟਾ ਉਹ ਫੜ।
ਨਹੀਂ ਨਹੀਂ
ਬਹੁਤ ਸੰਗ ਮਾਰ ਮਰਦਾ ਪੱਥਰ ਲਵਾਇਆ ਹੋਇਆ ਹੈ।
ਉਹ ਸੰਗ ਮਾਰਦਾ ਮਾਰਦਾ ਨਹੀਂ ਮੁੜ ਕੇ ਰੇਤਾ ਥੱਲੇ ਬੰਬੀ, ਪਾਣੀ ਪੈਣ ਲੱਗ ਪਿਆ ਤੇ ਗਿਆ ਇਹ ਬੰਬੀ ਰੇਤਾ। ਖਿੱਚ ਇਹਨੂੰ ਨਾਲ ਜਾਣਾ ਖਿੱਚਣਾ ਹੁਣ।
ਚੱਲ ਕਰ ਫਿਰ, ਕੋਈ ਨਹੀਂ ਲਗਾ ਕਰ ਲੈਣਾ।
ਇਹ ਗਿੱਚੀ ਚ ਪੈਣੀ ਜੇ ਉੱਥੋਂ ਪੈਟਰੋਲ ਲੱਭਾ, ਉਹ ਦੇਖ ਲਈ ਫਿਰਦਾ ਉਹ।
ਬਸ ਚੰਗੋ ਹੁਣ।
ਇਹੀ ਛੱਡ ਕੇ ਆਏ ਆ।
ਅਸੀਂ ਨੀ ਛੱਡ ਕੇ ਆਏ, ਇਹ ਚੱਕ ਕੇ ਲਿਆਇਆ ਸੀ, ਇਹਨੂੰ ਪੁੱਛ,
ਉੱਥੋਂ ਕੌਣ ਲੈ ਕੇ ਆਇਆ ਸੀ?
ਉਥੋਂ ਨੂੰ ਮੈਂ ਚੱਕਿਆ ਭਾਜੀ, ਮੈਂ
ਆਪਾਂ ਨੂੰ ਨੀ ਪਤਾ।
ਬਸ ਫਿਰ
ਹਾਂ ਬਸ ਫੇ ਇਹਨੂੰ ਕਹੇ ਹਨਾ, ਸਾਨੂੰ
ਮੋਟਰਸਾਈਕਲ ਚਲਾਉਣਾ ਪਿਆ।
ਤੈਨੂੰ ਤੈਨੂੰ ਕਹਿਣਾ ਤਾਂ ਤੂੰ ਛੱਡ ਕੇ।
ਕਦੋਂ ਕਹਿੰਦੇ। ਇਹ ਹੁਣ ਕਹਿੰਦਾ ਤਾਂ ਸਹੀ ਉੱਥੇ
ਗਲਤੀ ਤੇਰੀ ਆ ਗੁਰਪ੍ਰੀਤ ਸਿੰਘ।
ਮੰਨ ਲਈ,
ਕਿ ਪਿਆ ਸਾਈਡ ਤੇ।
ਨਹੀਂ ਸਿਆਣੇ ਹੋ ਗਏ ਨਾ ਮੁੰਡੇ ਹੁਣ, ਸਿਆਣੇ ਹੋ ਗਏ ਆ, ਮੁੱਛਾਂ ਕਟਾ ਲੀਆਂ, ਸਿਆਣੇ ਹੋ ਗਏ ਨਾ।
ਮੰਨ ਲਈ, ਮੰਨ
ਲੈ।
ਚਾਚਾ ਤਾਂ ਇਦਾਂ ਹੋ ਗਿਆ ਮੈਂ
ਧੱਕਾ ਭਾਜੀ।
ਉਹ ਆ ਗਿਆ ਲੈ ਕੇ ਮੁੰਡਾ।
ਗਾਂ ਚੌਂਕ ਸੀ ਜਿੱਥੋਂ ਮੁੜ ਕੇ ਆਏ ਆ, ਉੱਥੋਂ ਕਾਹਤੋਂ ਮੁੜ ਕੇ ਆਏ? ਰਾਹ ਦਾ ਨਹੀਂ ਪਤਾ ਲੱਗਾ ਵੀ ਕਿੱਧਰ ਜਾਣਾ।
ਬੱਲੇ।
ਏਦਾਂ ਹੀ ਚੱਲ ਜਾ, ਪਾਵਰ ਬੈਂਕ ਫੜ ਲਿਆ। ਓਏ ਸਾਡੇ ਘਰੋਂ ਪਾਵਰ ਬੈਂਕ ਫੜ ਲਿਆ ਏਦਾਂ।
ਹਾਂ, ਤੂੰ ਡੀਜੀ ਲਗਾ ਤੇਰੇ ਲਈ ਹੁਣ ਪਾ
ਆ ਤੇਰੇ ਭਰਾ ਨਹੀਂ ਲਾਉਣਾ, ਸਾਡਾ ਤੇ ਨਹੀਂ ਕੁਛ ਜਾਣਾ। ਦੇ ਜਵਾਬ।
ਫੋਨ ਤਾਂ ਮੈਂ ਚਲਾਇਆ ਵੀ ਨਹੀਂ।
ਪੱਤ ਵੀ
ਹੈ ਤੂੰ ਸਾਡੇ ਬਲੌਗਾਂ 'ਚ ਇਦਾਂ ਬੋਲਦਾ।
ਹੂੰ ਸਾਡੇ ਭਰਾ ਦੀ ਇੱਜ਼ਤ ਹੀ ਕੋਈ ਨਹੀਂ ਕਰਦਾ।
ਆਹੋ।
ਕੋਈ ਭਰਾ ਭਰੂ ਨਹੀਂ ਜਿਹਦੀ ਕੋਈ ਇੱਜ਼ਤ ਨਹੀਂ ਕਰਦਾ।
ਚਲ ਕੋਈ ਨਹੀਂ।
ਕੋਈ ਸਾਹਿਬ।
ਚੱਕਾ ਵੀ ਸਾਂ ਬਾਕੀ ਕੰਮ ਛੱਡ। ਚਲਾ ਨਾ ਮੁੜ ਫੜ।
ਨਹੀਂ ਨਹੀਂ, ਪੇਸ ਕਾਇ ਰੱਖ ਪਰ ਇੱਥੋਂ ਟੈਟ ਕਰ ਲਿਆ ਕਰੋ ਹੁਣ ਤੁਸੀਂ। ਝੰਡੇ ਦੀ ਚਾਬੀ ਕੋਲੇ ਉਹਨੂੰ ਵਿੱਚ ਲਾ ਦਿੰਦੇ ਆ। ਚੱਲ ਚਲਾ ਮੈਂ ਕਿ ਸਹੀ ਹੈ, ਸਹੀ ਹੈ ਕਰਨੀ ਯਾਰੀ ਯਾਰੀ ਢਿੱਲੀ ਵੀ। ਉਹ ਮੋਢਾ ਦੁਖਦਾ ਸਾਲਿਆ, ਮੋਢਾ ਦੁਖਦਾ।
ਓਏ ਯਾਰ ਗਾਲਾਂ ਵਿੱਚ ਬੰਦ ਕਰ ਦੇ ਬਲੌਗ।
ਉਹ ਮੋਢਾ
ਉਹ ਭੈਣ ਦੀ ਜਾ ਗਿਆ।
ਬਹੁਤ ਉਹ ਇੱਧਰ ਨਹੀਂ ਲੱਗਾ। ਤੈਨੂੰ ਕਿਹਨੇ ਕਹਾ ਸਾਲਾ ਨਾ
ਗਰਮੀ ਦਾ ਨਾ ਆਥੂ ਕੋਸਾ ਤੂੰ ਗੋਸ ਤੂੰ ਗੋਸਾ ਆ
ਕੋਸਾ ਵਾਹ ਹੋਣਗੇ ਮੋਰੇ।
ਆਇਓ ਕੋਈ ਸਾਹਿਬ।
ਇਹ ਚੈਨ ਨਿਕਲਣੀ ਹੈ।
ਉਹ ਤੂੰ ਰੋਜਾ, ਤੂੰ ਇੱਥੇ ਬਸ ਇੱਥੇ ਰੱਖ। ਫਸਿਆ ਕੀ ਇਹਦੇ ਵਿੱਚ? ਘੁੰਮ ਲੈ ਇੱਧਰੋਂ ਨਹੀਂ ਹੋਣਾ ਕਿ ਹੋਰ ਇਹਨੇ ਕਿਤੇ ਨੂੰ ਘੁੰਮਣਾ।
ਆ ਨਹੀਂ ਘੁੰਮਦਾ।
ਪਰੇ ਕਰ।
ਕੰਨ ਪਾ ਮਰਾ ਲੈਣਾ ਦੂਏ ਤਰ੍ਹਾਂ ਗਾਂਹ ਕਰ।
ਲੈ ਹੈ ਕਿੰਨੀ ਚਿੰਤਾ ਹੋਏ ਭਾ ਦੀ ਇਹਨੂੰ।
ਨਹੀਂ ਯਾਰ ਪੰਨੂ ਭਾਈ, ਸਾਫ ਹੈ ਯਾਰ ਗਰਾਰੀ ਜਿਹੀ ਇਹਦੀ।
ਤੇਲ ਲਾ ਲਓ ਮਾੜਾ ਜਿਹਾ ਮੂੰਹ ਵਾਲਾ ਹੋ ਜੂ।
ਇੰਜਨ ਚ ਮਗਲੈਲ ਤਾਂ ਪਾਇਆ ਨੀ, ਰੌਲਾ ਕੀ ਪੈ ਗਿਆ?
ਰੋਜਾ ਯਾਰੀ ਟੱਟ।
ਟਾਇਰ ਤਾਂ ਨਹੀਂ ਜਾਰੀ ਹੋ ਗਈ?
ਨਹੀਂ ਨਹੀਂ, ਬਸ ਉਹਦਾ ਪੇਚਕਸ ਨਾ ਹੋਣੀ ਆ।
ਆਪਾਂ ਨਾਲ ਪਲਾਸਟਿਕ ਦਾ ਵੀ ਖਿੱਚਦੀ ਦਾ ਗਾਂ ਨੂੰ ਗਲਤ ਹੋਰ ਕੁਛ ਨਹੀਂ ਕੋਈ ਸਾਹਿਬ।
ਮਨਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ?
ਕੰਮ ਹੋਣਾ ਚਾਹੀਦਾ ਭਾਵੇਂ ਜਿੱਦਾਂ ਮਰਜ਼ੀ ਹੋਵੇ।
ਹਾਂ ਹੂੰ।
ਤਾਂ ਹੀ ਨਹੀਂ ਟਿਕਦਾ ਸੀ ਆਪਾਂ ਕਹਿੰਦੇ।
ਨਹੀਂ ਕਹਿਣਾ ਚਾਹਾਂਗੇ, ਪਹਿਲਾਂ ਚਾਹ ਲਿਆਓ।
ਹਾਂ, ਚਾਹ ਲਿਆਓ ਪਹਿਲਾਂ।
ਚਾਹ ਪੀਣੀ ਤੁਸੀਂ? ਆ ਦੇ।
ਆਹ ਚੀਜ਼ ਨਿਕਲੀ ਆ ਬਸ ਪੱਤੀ ਆ ਨਾ, ਪੱਤੀ ਮਸ਼ਹੂਰੀ ਦੇਣ ਡਿਆ।
ਸਾਨੂੰ ਫੇਰ ਗੱਲ ਆ। ਇਹ
ਹਾਂ।
ਇਹ ਤਾਂ ਉਦਾਂ ਹੀ ਆ।
ਨਹੀਂ ਨਹੀਂ, ਆਹ ਇਕਲਾ ਉਹਨੂੰ ਸਰਕਲ ਜਿਹੇ ਦੇ ਵਿੱਚ ਘੁੰਮਦਾ।
ਅੱਛਾ, ਇਹ ਕਲੱਚ ਹੈ ਇਹਦਾ।
ਹੈਗੀ ਆ ਕੋਈ ਆਈਟਮ ਆਵੇ। ਨਹੀਂ ਨਹੀਂ, ਆਹ ਵੇ ਇਹਨੂੰ ਘੁੱਟਦੀ ਆ ਪਰ ਇਹ ਚੱਲਦਾ ਨਹੀਂਗਾ ਪ੍ਰੋਪਰ।
ਆਹੋ,
ਪੁੱਛ ਲਓ ਤੂੰ ਕਹਿ ਕਮੈਂਟਾਂ 'ਚ ਦੱਸੋ ਕੀ ਆ।
ਚੱਲ ਤੂੰ ਹੁਣ।
ਇਹ ਬ੍ਰੇਕ ਹੋਣੀ ਮੇਰੇ ਹਿਸਾਬ ਨਾਲ। ਬ੍ਰੇਕ ਆ ਇਹ, ਉਹਦੀ ਬ੍ਰੇਕ ਆ ਮਾਮਾ, ਕਲੱਚ ਆ ਵਾ।
ਹੂੰ।
ਇਹ ਬ੍ਰੇਕ ਆ ਲਾਉਣ ਨੂੰ, ਜੇ ਕਾਲੀ ਯਾਰ ਬੰਦਾ ਨੱਪ ਦਿਓ ਬਾਹਰੋਂ ਬ੍ਰੇਕ ਇਹਨੂੰ ਗਾਂਹ ਤੱਕ ਤੇ ਬ੍ਰੇਕ ਲੱਗਣ ਨੂੰ ਆ ਇਹ।
ਉਹ ਮੈਂ ਕੋ ਮੋਟਰਸਾਈਕਲ ਦਾ ਥੜੀ ਤੇ ਲੈ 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 ਤੂੰ ਹੀ ਲੱਗਦਾ ਤੁਸੀਂ ਝੁੱਲੇ ਗੁਰਦੁਆਰੇ ਲੱਗ ਰੱਖਿਆ ਉੱਥੇ ਹੀ।
ਤੇਲ ਕੌਣ ਲੈ ਗਿਆ?
ਉਹ ਨਾ
ਕਦੋਂ ਬੋਰਦਾਰ ਰੱਖ ਕੇ
ਮੈਂ ਤਾਂ ਪਹਿਲੇ ਮੋਟਰਸਾਈਕਲ ਹੀ ਲੈ ਪਿਆ ਚਲਾਉਣਾ, ਉਦੋਂ ਤੁਹਾਡੇ ਲਾਗੇ ਪੁੰਨੀਆਂ ਸੀ।
ਤੇ ਫੇਰ ਕੌਣ ਲੈ ਕੇ ਆਇਆ ਬਾਅਦ ਚ?
ਫੜੀ ਤੇ ਹੋਣੀ ਆ ਤੁਸੀਂ ਸਾਨੂੰ।
ਤੇਲ ਹੀ ਲੱਭਣ ਦੇ ਭਗਤਾਂ ਨੂੰ।
ਤੇਲ ਗਵਾਚ ਗਿਆ।
ਉਹ ਜਾਓ ਲੈ ਆਓ ਉੱਥੇ ਗੁਰਦੁਆਰੇ ਕੋਈ ਛੱਡੇ ਹੋਣੇ ਆ ਤੁਸੀਂ। ਜੱਬਲ ਪੁੱਤ ਨੇ ਜੰਮ ਦਿੱਤੀ ਅੰਨੀ ਚੰਗੀ।
ਆ ਲੈਂਦੇ ਕਮਲ ਨੂੰ। ਕਮਲ ਆਇਆ ਨਹੀਂ?
ਉਹ ਕਹਾ ਉੱਥੇ ਮੋਟਰਸਾਈਕਲ ਨਾ ਕੋਈ ਲੈ ਜਾ ਉੱਥੇ ਦੇਖ ਲਿਆ।
ਉੱਥੇ ਖੜੇ ਮੋਟਰਸਾਈਕਲ, ਉੱਥੇ ਮੋਟਰਸਾਈਕਲ ਲੈ ਜਾਓ, ਗੁਰਦੁਆਰੇ ਚੱਕ ਲਿਆ ਹੋਵੇ।
ਉਹ ਨਾੜ ਚੱਕ ਪਾ ਥੱਲੇ ਆ।
ਲਾਣਾ ਹੁਣ
ਓਏ ਰੋਜਾ, ਆ ਹੁਣ ਇਹਦੇ ਵਿੱਚ ਫਸਾ ਕੇ ਇਹਦੇ ਵਿੱਚ ਆੜੀ ਆ ਦੂਸਰੀ ਜੀ ਆ ਲੋ ਲੋਕ ਫਸਾ ਨਹੀਂ ਫਸਿਆ ਗਿਆ ਯਾਰ ਮਿੰਟਾਂ 'ਚ।
ਆ ਲੋਕ ਜਿਹਾ ਆ ਤੇ ਦੂਜੇ ਪਾਸੇ ਲੋਕ ਜਿਹਾ ਫਸਾ ਕੇ ਫੇਰ ਚੱਕ ਲੈਣਾ।
ਕਿਹੜਾ ਲੋਗ
ਤੂੰ ਲਾ ਯਾਰ, ਮੈਂ ਫਸਣਾ ਲਾ।
ਲੱਭਾ
ਗਾਂ ਨੂੰ ਕਰ, ਗਾਂ ਨੂੰ ਕਰ ਯਾਰ ਯਾਰ ਆ ਵੀ ਆਹੀ ਗੱਲ
ਫੇਰ ਏਦਾਂ ਕਰ, ਇੱਥੋਂ ਮੋਟਰਸਾਈਕਲ ਲੈ ਜਾ ਤੇ ਉੱਥੇ ਗੁਰਦੁਆਰੇ ਦੇਖਿਆ।
ਕੰਮ ਜਰਾ ਟਾਈਟ ਹੋ ਜਾਂਦਾ।
ਓਕਾ
ਗਾਂ ਨੂੰ ਤੋਰ ਕੋਈ ਨਾ ਟਾਈਟ ਹੋ ਜਾਂਦਾ।
ਇਹਨੂੰ
YouTube channel ਕਹਿੰਦਾ ਲੱਗਾ ਜੀ। YouTube channel ਤਾਂ ਹੈਗਾ ਆਪਣਾ N F Vlogs ਤੇ ਆਪਣਾ Instagram
Ekam Singh ਕਹੋ
ਇਹ ਜੀ ਹੁਣ ਇਦਾਂ ਵਾ
ਨੱਥਾ
page ਹੈਗਾ ਵਾ
ਵੀ
ਸਿੰਘ ਐਗਰੀ।
ਐਗਰੀ ਫਾਰਮ।
ਮਰੀਜ਼ ਅਸੀਂ ਢੇੜ ਲਿਆ ਵਾ।
ਇਹ ਕਈ ਵਾਰ ਕਈ ਬੰਦੇ ਹੈਕ ਹੂਕ ਵੀ ਕਰ ਲੈਂਦੇ ਆ, ਉਹਨਾਂ ਨੂੰ ਬੇਨਤੀ ਭਾਜੀ
ਫਸੂ ਦੀਆਂ ਨਹੀਂ ਆਉਣ ਦਿਆ।
ਉਹ ਬਾਬਾ
ਦੁਬਾਰਾ ਸ਼ੁਰੂ ਕੰਮ ਕੀਤਾ ਵਾ ਬਾਬੇ ਦੇ ਨਾਂ ਨਾਲ, ਪਰ
ਉਹ ਉਹ ਨਾਟ ਕੱਸਣ ਵਾਲਾ, ਨਾਟ ਕੱਸਣ
ਦੱਸ ਨਹੀਂ, ਮਰੀਜ਼ ਅਸੀਂ ਮਰੀਜ਼ ਅਸੀਂ ਢੇੜ ਤੇ ਲਿਆ ਵਾ, ਮਰੀਜ਼ ਸਾਡੇ ਕੋਲ ਹੁਣ ਕਮੈਂਟਾਂ 'ਚ ਦੱਸੋ ਕਿੱਦਾਂ ਆਊਗਾ।
ਹੁਣ ਹੈਕ ਹੂਕ ਕਰਿਓ। ਹਾਂ,
ਐ ਵੀ ਆਹ ਦੱਸਿਓ ਕਿੱਦਾਂ ਬਣਨੀ ਆ।
ਉਹਨਾਂ ਨੇ ਕਹਿਣਾ ਕਾਕਾ ਕੋਈ ਗੱਲ ਤਾਂ ਸਿਰੇ ਲੱਗ ਲੈਣ ਤੋਂ, ਤੂੰ ਹੀ ਕਹਿਣਾ ਜਿੰਨੇ ਮੂੰਹ ਉਨੇ ਗੱਲਾਂ ਕਰੀ ਜਾਂਦੇ।
ਪਹਿਲਾਂ ਮਾੜਾ ਕੱਸ ਦੇ ਓਏ, ਗਾਂਹ ਨੂੰ ਤੋਰ ਦੇ ਮਾੜਾ ਨਾਟ ਨੂੰ ਗਾਂਹ ਨੂੰ।
ਆਪਦੇ ਵੱਲ ਨੂੰ
ਹੋਰ ਕੋਈ ਮੰਨਣੀ ਮੰਨਿਓ, ਨਹੀਂ ਮੰਨਣੀ ਨਾ ਮੰਨਿਓ, ਪਰ ਹੈਕਿੰਗ
ਆਪਦੇ ਨੂੰ ਤੋਰਾਂ ਦੇ ਇਹਨੂੰ ਇੱਧਰ
ਉਹਨੂੰ ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ ਫੜਕ,
ਵਾਲੀ ਮੰਨ ਲਿਓ ਯਾਰ।
ਨੂੰ ਆਪਦੇ ਵੱਲ ਨੂੰ ਪਰੇ ਨੂੰ।
ਪਿੱਛੇ ਨੂੰ,
ਆਹੋ ਉਧਰ ਨੂੰ ਹੀ।
ਪਤਾ ਤਾਂ ਲੱਗੇ ਜਾਣਾ ਕਿਸੇ ਨੂੰ ਆ।
ਹਾਂਜੀ ਕਰਨ ਭਾਜੀ, ਕੀ ਮਾਹੌਲ ਚਾਲ ਆ?
ਹਾਂਜੀ ਭਾਜੀ, ਖਰਾਬ ਹੋ ਗਿਆ, ਜੁੜ ਨਹੀਂ ਲਿਆ। ਹੁਣ ਖੋਲ ਲਿਆ ਘੁੱਗੀਆਂ ਕੋ ਸਕੂਟਰ ਖੋਲ ਲਿਆ, ਹੁਣ ਜੁੜਨਾ ਨਹੀਂ, ਬੋਰੀ ਚ ਪਾਉਣਾ ਪੈਣਾ।
ਪਿੱਛੇ ਨੂੰ, ਉਧਰ ਨੂੰ, ਤੂੰ ਪਰਾਂ ਬਾਹਰ ਨੂੰ ਲੱਗੇ ਬਹੁਤ।
ਬੋਰੀ ਲੈਣ ਗਏ ਬੰਦੇ।
ਬੋਰੀ ਲੈਣ ਗਏ ਆ ਬੰਦੇ। ਘੁੱਗੀਆਂ ਕੋ ਸਕੂਟਰ ਖੋਲ ਲੈਣਾ, ਜੁੜਨਾ ਨਹੀਂ ਕਹਿੰਦਾ, ਬੋਰੀ ਚ ਪੈਕ ਕਰਕੇ ਨੰਬਰ ਪਲੇਟ ਲਾ ਦੇਣੀ ਆ।
ਹੂੰ ਬੋਲ। ਆ ਗਿਆ, ਆ ਗਿਆ, ਪੇਜਾ ਲਿਆ ਫੜਾ ਬੱਲੇ।
ਆ ਵੀ ਇੰਜੀਨੀਅਰ ਅੱਜ ਫੇਰ ਹੋ ਗਿਆ।
ਇਹਨੂੰ ਫੜ ਕੇ ਰੱਖੋ, ਲੱਤਾਂ ਤੇ ਨਾ ਸਿੱਟ ਦਿਓ।
ਦੱਸੋ ਇੰਜੀਨੀਅਰ ਸਾਹਿਬ,
ਹਾਂਜੀ, ਆਪਾਂ ਅੱਜ ਮੋਰੇ ਹੋਏ ਹੀ ਨੇਗੇ।
ਕਰੋ ਕੋਈ ਹੱਲ ਇਹਦਾ ਮਸ਼ੀਨ ਦਾ ਹੁਣ।
ਆਹ ਛੋਟਾ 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 ਲੈ ਫੜਾ, ਇੱਥੇ ਕੱਸ ਦੇਣਾ ਆਪਾਂ ਉਹਦੇ ਸਾਫ ਪੈਟਰੋਲ ਪੈਟਰੋਲ ਉੱਥੇ ਛੱਡਿਆ ਉਹਨੇ ਨਾ।
ਹਾਲੀ ਹੱਲ।
ਹਾਂਜੀ ਮਿੱਤਰੋ, ਤੇ ਆਪਾਂ ਕੱਲ ਬਾਲਣ ਲੱਦ ਕੇ ਤੇ ਅੱਜ ਆਪਾਂ ਨੂਰਪੁਰ ਪਹੁੰਚ ਗਏ ਸੀ, ਚੇਤੇ ਭੁਲਾਤਾ ਕਿਉਂਕਿ ਚਿਰਾਂ ਬਾਅਦ ਆਪਾਂ ਕੰਮ ਸ਼ੁਰੂ ਕੀਤਾ ਵਲੋਗਾਂ ਦਾ, ਹੁਣ ਚੇਤਾ ਭੁੱਲ ਜਾਂਦਾ ਵਾ। ਤੇ ਆਪਾਂ ਟਰਾਲੀ ਲੈ ਆਏ ਸੀ ਤੇ ਇੱਕ ਪਾਸੇ ਆਪਾਂ ਖਾਲੀ ਲੈਣ ਦੀ ਟਰਾਲੀ ਤੇ ਲੱਦੀ ਜਾਂਦੇ ਬਾਲਣ ਤੁਰਾਈ ਜਾਂਦੇ ਆ। ਤੇ ਅੱਜ ਆਪਣੇ ਸੇਵਾਦਾਰ ਥੋੜੇ ਘੱਟ ਵਾ, ਹੋਰ ਨਹੀਂ ਕੋਈ ਚੱਕਰ। ਬਾਲਣ ਤਾਂ ਬਾਬੇ ਦੀ ਕਿਰਪਾ ਨਾਲ ਐਤਕੀ ਵਾਧੂ ਹੋ ਜਾਣਾ ਵਾ। ਉਹ ਕਾਲਿਆ ਹੀ ਆ ਓਏ, ਓਏ ਇਹਨੂੰ ਆਵਾਜ਼ ਮਾਰੀ ਛੱਲੀ ਨੂੰ, ਉਹ ਮੂੰਹ ਦਿਖਾ ਦੇ ਆਪਦਾ। ਹੈਂ ਤੇ ਤੇ ਆਪਾਂ ਮਿਲਦੇ ਆ, ਬਾਲਾਂ ਲੋਡ ਕਰ ਲਈਏ। ਆਪਾਂ ਛੋਟੇ ਛੋਟੇ ਪਾਰਟੀ ਬਣਾਏ ਆ, ਬਾਹਲਾ ਕੋਈ ਏਡਾ ਆਪ ਵਿੱਚ ਬੋਲੇ ਨਹੀਂ ਇਹਦਾ। ਸਿਰਫ ਆਪਾਂ ਆਪਣੇ ਜਿਹੜੇ ਵੀਰ ਆਪਣੇ ਬਾਹਰ ਗਏ ਆ ਸਪੈਸ਼ਲ ਉਹਨਾਂ ਲਈ ਵਲੋਗ ਬਣਾਉਂਦੇ ਆ ਆਪਾਂ। ਮੈਂ ਕਿਹਾ ਦੇਖ ਲੈਣਗੇ ਵੀ, ਕਿਉਂਕਿ ਪਿਛਲੇ ਸਾਲ ਵਿੱਚ ਸਾਡੇ ਤਿੰਨ ਬੰਦੇ ਘੱਟ ਗਏ, ਬਾਹਰ ਚਲੇ ਗਏ। ਉਦੋਂ ਪਿਛਲੇ ਸਾਲ ਤਿੰਨ ਘਟੇ ਸੀ। ਹਰੇਕ ਸਾਲ ਘੱਟ ਜਾਂਦੇ ਬੰਦੇ, ਬਾਹਰ ਚਲ ਜਾਂਦੇ ਆ। ਫਿਰ ਬਾਬਾ ਸੁੱਖ ਰੱਖੇ। ਹੁਣ ਗਾਂਹ ਦੇਖੋ ਕੌਣ ਜਾਂਦਾ ਵਾ। ਮਿਲਦੇ ਆ ਫਿਰ, ਸੇਵਾ ਕਰ ਲਈਏ।